ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ ਸਾਰੇ ਕਿਵੇਂ ਹੋ? ਠੀਕ ਹੋ? ਚਲੋ ਠੀਕ ਹੀ ਚਾਹੀਦੀ ਆ ਵੀ। ਠੀਕ ਆ। ਤੇ ਅੱਜ ਆਪਾਂ ਫੇਰ ਲੈ ਕੇ ਆਏ ਤੁਹਾਡੇ ਵਾਸਤੇ ਇੱਕ ਛੋਟੀ ਜੀ ਹੋਮ ਰੈਮੇਡੀ, ਜਿਹੜੀ ਕਿ ਆਪਣੀ ਬਿਊਟੀ ਨਾਲ ਰਿਲੇਟਡ ਆ। ਠੀਕ ਆ। ਇੱਕ ਭੈਣ ਨੇ ਕਮੈਂਟ ਕੀਤਾ ਸੀ ਵੀ ਕੋਈ ਸੌਖਾ ਜਿਹਾ ਫੇਸ਼ੀਅਲ ਦੱਸੋ, ਤੇ ਅੱਜ ਆਪਾਂ ਤੁਹਾਨੂੰ ਇੱਕ ਫੇਸ਼ੀਅਲ ਦੱਸਣ ਲੱਗੇ ਹਾਂ। ਇੰਨਾ ਕਮਾਲ ਦਾ ਰਿਜ਼ਲਟ ਉਹਦਾ ਸਰਦੀਆਂ ਵਾਸਤੇ ਉਹ ਸਪੈਸ਼ਲ, ਠੀਕ ਆ। ਤੇ ਦੂਸਰੀ ਚੀਜ਼, ਉਹਦੇ ਨਾਲ ਜਿਹੜੀ ਸਕਿਨ ਆਪਣੀ ਇੰਨੀ ਸੌਫਟ ਹੋ ਜੂਗੀ ਨਾ, ਤੇ ਇੱਕ Hydra facial ਦਾ ਤਿੰਨ ਹਜ਼ਾਰ ਵਾਲਾ ਫੇਸ਼ੀਅਲ ਦਾ ਗਲੋ ਆਊਗਾ ਤੁਹਾਡੀ ਸਕਿਨ ਤੇ। ਇੰਨਾ ਵਧੀਆ ਚੀਜ਼ ਆ, ਤੁਹਾਨੂੰ ਕੋਈ ਪਾਰਲਰ ਤੇ ਜਾਣ ਦੀ ਕੋਈ ਕੁਛ ਨਹੀਂ ਲੋੜ। ਜਿਹੜੇ ਵਿਆਹ ਅਟੈਂਡ ਕਰਨੇ ਤੁਸੀਂ ਸਰਦੀ 'ਚ ਬੇਝਿਜਕ ਹੋ ਕੇ ਕਰ ਸਕਦੇ ਹੋ, ਠੀਕ ਆ। ਕਿਸੇ ਵੀ ਵਿਆਹ ਸ਼ਾਦੀ ਤੇ ਜਾਣਾ ਤੁਸੀਂ ਤਾਂ ਇਹ ਵਾਲਾ ਫੇਸ਼ੀਅਲ ਜਿਹੜਾ ਕਰਕੇ ਜਾਓਗੇ, ਤੁਹਾਡਾ ਰਿਜ਼ਲਟ ਇੰਨਾ ਕੁ ਵਧੀਆ ਹੋਊਗਾ ਨਾ, ਫੇਸ ਇੰਨਾ ਗਲੋ ਕਰੂਗਾ, ਸ਼ਾਈਨ ਕਰੂਗਾ, ਡਰਾਈਨੈਸ ਆ ਬਿਲਕੁਲ ਖਤਮ ਹੋ ਜੂਗੀ ਤੁਹਾਡੇ ਫੇਸ ਦੀ। ਤੇ ਚਲੋ ਆਪਾਂ ਹੁਣ ਜ਼ਿਆਦਾ ਸਮਾਂ ਨਹੀਂ ਲੈਂਦੇ, ਤੇ ਉਹਦੇ ਵਾਸਤੇ ਆਪਾਂ ਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ ਉਹ ਆਪਣੇ ਘਰੇ ਆਮ ਹੀ ਪਈਆਂ ਹੋਣਗੀਆਂ, ਕਿਤੋਂ ਵੀ ਬਾਹਰੋਂ ਕੁਛ ਵੀ ਨਹੀਂ ਲੈ ਕੇ ਆਉਣਾ, ਠੀਕ ਆ। ਤਕਰੀਬਨ ਸਾਰਿਆਂ ਦੇ ਘਰ 'ਚ ਸਾਰਾ ਸਮਾਨ ਹੋਊਗਾ ਤੇ ਕੋਈ ਬਾਹਲਾ ਸਮਾਨ ਆਪਾਂ ਤੁਹਾਨੂੰ ਦੱਸਦੇ ਨਹੀਂ ਹੁੰਦੇ, ਤੁਹਾਨੂੰ ਪਤਾ, ਠੀਕ ਆ। ਤੇ ਚਲੋ ਜੀ, ਹੁਣ ਸਭ ਤੋਂ ਪਹਿਲਾਂ ਕੰਮ ਉਹਦੇ ਵਾਸਤੇ ਕਰਨਾ ਆਪਾਂ ਕਲੀਨਿੰਗ, ਫੇਸ ਦੀ ਕਲੀਨ ਅਪ ਕਰਨਾ ਆਪਾਂ ਫੇਸ ਫੇਸ ਦਾ। ਤੇ ਉਹਦੇ ਵਾਸਤੇ ਆਪਾਂ ਨੂੰ ਚਾਹੀਦਾ ਮਿਲਕ, ਰਾਅ ਮਿਲਕ, ਠੀਕ ਆ, ਯਾਨੀ ਕਿ ਕੱਚਾ ਦੁੱਧ, ਠੀਕ ਆ। ਤੇ ਇਹਨੂੰ ਆਪਾਂ ਲੈ ਲਾਂਗੇ ਇੱਕ ਕੌਲੀ ਵਿੱਚ। ਲਓ ਜੀ, ਆਹ ਦੇਖੋ ਤੁਸੀਂ, ਇੱਕ ਮਿੰਟ ਮੈਂ ਤੁਹਾਨੂੰ ਦਿਖਾਉਣੀ ਆ। ਲਓ ਜੀ, ਠੀਕ ਆ। ਇਹ ਆਪਾਂ ਲੈ ਲਿਆ ਇਸ ਕੌਲੀ 'ਚ। ਤੇ ਇਹ ਇਹਦਾ ਜਿਹੜਾ ਮੇਨ ਇੰਗਰੀਡੀਐਂਟ ਆ ਉਹ ਹੈਗੀ ਆ ਗਲੇਸਰੀਨ, ਠੀਕ ਆ। ਗਲੇਸਰੀਨ ਆ ਜਿਹੜੀ ਆਪਾਂ ਉਹ ਉਹ ਆਪਾਂ ਇਹਦਾ ਅੱਜ ਮੇਨ ਆ, ਜਿਹੜੀ ਕਿ ਤੁਹਾਡੀ ਸਕਿਨ ਦੀ ਡਰਾਈਨੈਸ ਵੀ ਖਤਮ ਕਰੂਗੀ, ਤੁਹਾਡੀ ਸਕਿਨ ਤੇ ਸ਼ਾਈਨ ਵੀ ਲਿਆਊਗੀ, ਗਲੋ ਵੀ ਆਊਗਾ ਤੁਹਾਡੀ ਸਕਿਨ ਤੇ। ਇਹ ਆਪਾਂ ਯੂਜ਼ ਕਰਨੀ ਹੈ ਆਪਣੀ ਇਹ ਥੋੜ੍ਹੀ ਜਿਹੀ ਇਹਦੇ 'ਚ, ਠੀਕ ਆ, ਇੰਨੀ ਬਹੁਤ ਆਪਾਂ। ਸਭ ਤੋਂ ਪਹਿਲੇ ਨੰਬਰ ਤੇ ਆਪਣਾ ਥੋੜ੍ਹਾ ਜਿਹਾ ਇਹ ਲੈ ਲੈਣ ਤੇ ਵਿੱਚ ਇਹਦੇ ਆਪਾਂ ਪਾਵਾਂਗੇ ਗਲੇਸਰੀਨ, ਬਸ ਇੰਨੀ ਕੁ, ਠੀਕ ਆ। ਤੁਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਕਰ ਲੈਣਾ ਮਿਕਸ ਚੰਗੀ ਤਰ੍ਹਾਂ ਪਹਿਲਾਂ ਵਿੱਚ ਪਾ ਕੇ। ਜਿਹੜਾ ਮਿਲਕ ਆ ਉਹ ਵੀ ਸਕਿਨ ਦੀ ਡਰਾਈਨੈਸ ਖਤਮ ਕਰਦਾ ਤੇ ਜਿਹੜੀ ਗਲੇਸਰੀਨ ਆ ਉਹ ਵੀ ਜਿਹੜੀ ਕਿ ਸਕਿਨ ਦੀ ਡਰਾਈਨੈਸ ਖਤਮ ਕਰਦੀ ਆ, ਠੀਕ ਆ। ਤੇ ਹੁਣ ਲੈਣੀ ਆਪਾਂ ਇੱਕ ਕਾਟਨ। ਆਪਾਂ ਸਭ ਤੋਂ ਪਹਿਲੇ ਨੰਬਰ ਤੇ ਕੋਈ ਵੀ ਚੀਜ਼ ਯੂਜ਼ ਕਰਨੀ ਹੁੰਦੀ, ਤੁਹਾਨੂੰ ਪਤਾ ਆਪਣੇ ਫੇਸ ਦਾ ਕਲੀਨ ਕਰਨਾ ਬਹੁਤ ਜ਼ਰੂਰੀ। ਪਹਿਲਾਂ ਆਪਾਂ ਫੇਸ ਵਾਸ਼ ਨਾਲ ਜਿਹੜਾ ਆਪਣਾ ਹੋਮਮੇਡ ਬਣਾਇਆ ਉਹਦੇ ਨਾਲ ਆਪਣਾ ਫੇਸ ਆ ਜਿਹੜਾ ਵਾਸ਼ ਕੀਤਾ ਹੋਇਆ, ਪਰ ਜਿਹੜਾ ਫੇਸ਼ੀਅਲ ਦਾ ਸਟੈਪ ਆ ਸਭ ਤੋਂ ਪਹਿਲਾਂ ਕਲੀਨ ਅਪ ਉਹ ਆਪਾਂ ਜ਼ਰੂਰ ਕਰਨਾ, ਠੀਕ ਆ, ਚਾਹੇ ਤੁਸੀਂ ਫੇਸ ਆਪਦੇ ਨੂੰ ਜਿੰਨਾ ਮਰਜ਼ੀ ਕਲੀਨ ਕੀਤਾ ਹੋਇਆ ਹੋਵੇ। ਤਾਂ ਇਹਨੂੰ ਆਪਾਂ ਜਿਹੜੀ ਕਾਟਨ ਆ ਵੇਖ, ਇਹਨੂੰ ਆਪਾਂ ਇਹਦੇ ਵਿੱਚ ਡਿਪ ਕਰਕੇ ਇਹਦੇ ਨਾਲ ਕਰਾਂਗੇ, ਠੀਕ ਆ। ਚੰਗੀ ਤਰ੍ਹਾਂ ਇੱਕ ਦੋ ਮਿੰਟ ਕਰ ਲੈਣੀ ਆਪਾਂ, ਤਾਂ ਕਿ ਜਿਹੜੇ ਆਪਣੀ ਸਕਿਨ ਦਾ ਪੂਰੀ ਡਸਟ ਆ ਜਿਹੜੀ ਅੰਦਰੋਂ ਖਿੱਚੀ ਜਾਵੇ ਚੰਗੀ ਤਰ੍ਹਾਂ, ਜਿਹੜੇ ਰੋਮ ਆ ਪੂਰੇ ਖੁੱਲ੍ਹ ਜਾਣ ਤੇ ਆਪਣਾ ਜਿਹੜਾ ਫੇਸ਼ੀਅਲ ਕਰਨਾ ਇਹ ਪੂਰਾ ਗਲੋ ਦੇਵੇ ਫਿਰ, ਠੀਕ ਆ। ਇੰਨਾ ਘੈਂਟ ਆ ਨਾ ਇਹ ਫੇਸ਼ੀਅਲ, ਤੁਸੀਂ ਕਰਕੇ ਰਿਜ਼ਲਟ ਤੁਹਾਨੂੰ ਇੱਕਦਮ ਮਿਲੂਗਾ। ਲਓ ਜੀ, ਆਪਾਂ ਜਿਹੜਾ ਇੱਕ ਚੰਗੀ ਤਰ੍ਹਾਂ ਕਰ ਲਿਆ, ਠੀਕ ਆ, ਕਲੀਨ ਅਪ। ਲਓ ਜੀ, ਠੀਕ ਆ। ਹੁਣ ਆਪਾਂ ਨੂੰ ਕੋਈ ਧੋਣ ਦੀ ਲੋੜ ਨਹੀਂ, ਕੋਈ ਕੁਛ ਨਹੀਂ, ਫੇਸ ਨੂੰ ਤੁਸੀਂ ਇਵੇਂ ਹੀ ਛੱਡ ਦੇਣਾ। ਹੁਣ ਤੁਸੀਂ ਕੀ ਲੈਣਾ, ਹੁਣ ਤੁਸੀਂ ਇੱਕ ਤਾਂ ਲੈਣੀ ਆ ਕੌਫੀ, ਜਿਹਦੇ ਰਿਜ਼ਲਟ ਕੀ ਬਹੁਤ ਜ਼ਿਆਦਾ ਵਧੀਆ ਤੇ ਜਿਹੜੀ ਤੁਹਾਡੀ ਰਸੋਈ ਵਿੱਚ ਪਈ ਹੁੰਦੀ ਹੈ। ਇੱਕ ਲੈਣਾ ਵੇਸਣ ਜਿਹੜਾ ਕਿ ਆਪਣੇ ਘਰ ਦਾ, ਠੀਕ ਆ। ਤੇ ਇਹਨਾਂ ਨੂੰ ਆਪਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰਾਂਗੇ ਉਸੇ ਮਿਲਕ ਦੇ ਵਿੱਚ, ਠੀਕ ਆ। ਆਹ ਦੇਖੋ, ਮਿਲਕ ਆਪਣੇ ਕੋਲ ਥੋੜ੍ਹਾ ਜਿਹਾ ਤਾਂ ਬਚ ਗਿਆ ਸੀ, ਲੋੜ ਹੋਈ ਤਾਂ ਆਪਾਂ ਹੋਰ ਪਾ ਲਾਂਗੇ। ਆਪਾਂ ਇੰਨਾ ਕੁ ਤਾਂ ਪਾਉਣਾ ਵੇਸਣ, ਠੀਕ ਆ। ਤੇ ਆ ਪੂਰਾ ਪਾਊਚ ਪਾਵਾਂਗੇ ਕੌਫੀ ਦਾ। ਉਨਾ ਕੁ ਹੋਊਗਾ ਇਹ, ਕੋਈ ਜ਼ਿਆਦਾ ਨਹੀਂ ਹੋਊਗਾ, ਠੀਕ ਆ। ਜੇ ਤੁਸੀਂ ਖੁੱਲ੍ਹਾ ਪਾਉਣੇ ਆ ਤਾਂ ਦੋਨੇ ਚੀਜ਼ਾਂ ਇੱਕੋ ਜਿਹਾ ਪਾ ਲਿਓ, ਨਹੀਂ ਆ ਦੇਖ ਲਓ ਜਿੰਨਾ ਕੁ ਆਪਾਂ ਉਹ ਪਾਇਆ ਸੀ ਓਨਾ ਕੁ ਹੀ ਆ, ਦੇਖ ਲਓ ਤੁਸੀਂ, ਠੀਕ ਆ। ਤੇ ਇਹ ਆਪਾਂ ਇਹਦੇ ਵਿੱਚ ਪਾ ਲਾਂਗੇ। ਹੁਣ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ।
ਲੈਣਾ, ਠੀਕ ਆ, ਕੱਚਾ ਦੁੱਧ। ਲਓ ਜੀ, ਹੁਣ ਆਪਾਂ ਕੀ ਕਰਨਾ? ਹੁਣ ਆਪਾਂ ਇਹਦੀ ਮਸਾਜ ਕਰਾਂਗੇ, ਠੀਕ ਆ। ਇਹਨੂੰ ਐਵੇਂ ਯੂਜ਼ ਕਰਕੇ ਐਵੇਂ, ਹੋਰ ਕੁਛ ਨਹੀਂ ਪਾਇਆ ਆਪਾਂ, ਉਸੇ ਮਿਲਕ ਦੇ ਵਿੱਚ ਜਿਹੜੀ ਚ ਗ੍ਰੈਸਲੀਨ ਪਾਈ ਹੋਈ ਸੀ ਪਹਿਲਾਂ ਹੀ, ਠੀਕ ਆ। ਜੇ ਤੁਸੀਂ ਹੋਰ ਦੁੱਧ ਪਾਓ, ਤੁਹਾਡਾ ਉਹ ਦੁੱਧ ਲੱਗ ਗਿਆ, ਫਿਰ ਤੁਸੀਂ ਗ੍ਰੇਸਲੀਨ ਆ ਜਿਹੜੀ ਦੁਬਾਰਾ ਪਾਉਣੀ, ਇਹ ਧਿਆਨ ਰੱਖਿਓ, ਠੀਕ ਆ। ਕੌਫੀ ਲਾਉਣ ਦੇ ਨਾਲ ਰਿਜ਼ਲਟ ਆ ਜਿਹੜਾ ਇੱਕਦਮ ਮਿਲਦਾ ਤੁਹਾਨੂੰ, ਇੱਕਦਮ ਜਿਹੜੀ ਸਕਿਨ ਆ ਤੁਹਾਡੀ ਵਾਈਟ ਵੀ ਹੁੰਦੀ ਆ ਤੇ ਸ਼ਾਈਨ ਵੀ ਕਰਦੀ ਆ। ਬਸ ਸਿੰਪਲ ਸਟੈਪ ਦੇ ਨਾਲ ਮਸਾਜ ਕਰਨੀ ਆ, ਠੀਕ ਆ। ਕੋਈ ਲੰਮਾ ਚੌੜਾ ਪ੍ਰੋਸੈਸ ਨਹੀਂ। ਸਾਫਟ ਹੱਥਾਂ ਦੇ ਨਾਲ ਸਕਰਬਿੰਗ ਕਰਨੀ ਫੇਸ ਦੀ ਤਾਂ ਕਿ ਜਿਹੜੀ ਡਸਟ ਵਗੈਰਾ ਪੂਰੀ ਕਲੀਨ ਹੋ ਜੇ ਆਪਣਾ ਫੇਸ। ਲਓ ਜੀ, ਠੀਕ ਆ। ਹੁਣ ਤੁਸੀਂ ਕੀ ਕਰਨਾ? ਕਾਟਨ ਲੈਣੀ ਆ, ਉਹੀ ਕਾਟਨ ਨਾਲ ਇਹਨੂੰ ਸਾਫ਼ ਕਰ ਦੇਣਾ।
ਲਓ ਜੀ, ਹੁਣ ਆਪਾਂ ਫੇਸ ਜਿਹੜਾ ਧੋ ਲਿਆ, ਠੀਕ ਆ, ਸਕਰਬਿੰਗ ਕਰਕੇ। ਹੁਣ ਜਿਹੜਾ ਨੈਕਸਟ ਸਟੈਪ ਆ ਉਹ ਹੈਗਾ ਪੈਕ ਦਾ। ਤੇ ਪੈਕ ਆਪਾਂ ਕਿਵੇਂ ਲਗਾਉਣਾ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਆ। ਉਵੇਂ ਕੌਲੀ ਲੈਣੀ ਆਪਾਂ, ਉਹੀ ਕੌਲੀ ਖਾਲੀ ਹੋ ਗਈ ਸੀ, ਆਪਾਂ ਥੋੜ੍ਹੀ ਜਿਹੀ ਧੋ ਲਈ ਆ, ਠੀਕ ਆ। ਤੇ ਇਹਦੇ 'ਚ ਆਪਾਂ ਪਾਵਾਂਗੇ ਇੰਨਾ ਕੁ ਵੇਸਣ, ਠੀਕ ਆ, ਵੇਸਣ। ਫਿਰ ਪਾਵਾਂਗੇ ਆਪਾਂ ਗਲਿਸਰੀਨ, ਠੀਕ ਆ। ਤੇ ਹੁਣ ਆਪਣੇ ਕੋਲ ਹੈਗਾ ਆਲੂ ਦਾ, ਯਾਨੀ ਕਿ ਕੱਦੂਕਸ ਕਰਕੇ ਉਹਦਾ ਜੂਸ ਕੱਢਿਆ ਹੋਇਆ, ਠੀਕ ਆ। ਮੈਂ ਪਹਿਲਾਂ ਹੀ ਕਰਕੇ ਰੱਖ ਲਿਆ ਸੀ, ਇਸ ਕਰਕੇ ਤੁਸੀਂ ਮਤਲਬ ਕੱਢਣਾ ਜਿਵੇਂ ਉਹਨੂੰ ਕੱਦੂਕਸ ਕਰ ਲਓ ਇੱਕ ਆਲੂ ਨੂੰ ਲੈ ਕੇ, ਤੇ ਉਹਨੂੰ ਚੰਗੀ ਤਰ੍ਹਾਂ ਨਿਚੋੜ ਕੇ ਬਸ ਉਹ ਨਿਕਲ ਆਉਂਦਾ ਆਪਣੇ ਵਾਸਤੇ ਚਮਚਾ ਜਿੰਨਾ ਵੀ ਆਪਾਂ ਨੂੰ ਚਾਹੀਦਾ, ਇੰਨਾ ਤਾਂ ਮੁੱਕਦਾ ਨਹੀਂ ਜਿੰਨਾ ਹੁੰਦਾ, ਠੀਕ ਆ। ਆਹ ਦੇਖ ਲਓ, ਥੋੜ੍ਹਾ ਜਿਹਾ ਆਪਾਂ ਇਹ ਪਾਉਣਾ, ਇਹਨੂੰ ਮਿਕਸ ਹੀ ਕਰਨਾ ਬਸ। ਛੋਟੇ ਜਿਹੇ ਆਲੂ ਦਾ ਆਪਣੇ ਵਾਸਤੇ ਚਮਚਾ ਸਾਰਾ ਨਿਕਲ ਆਉਂਦਾ, ਵਾਧੂ ਹੁੰਦਾ, ਠੀਕ ਆ। ਇਹ ਹੈਗਾ ਹੁਣ ਆਪਣਾ ਲਾਸਟ ਸਟੈਪ। ਇਹਦੇ ਨਾਲ ਜਿਹੜਾ ਫੇਸ ਤੁਹਾਡਾ ਚਮਕ ਜੂਗਾ ਪੂਰਾ। ਹੁਣ ਤੁਹਾਨੂੰ ਰਿਜ਼ਲਟ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਦੇਖੋ, ਸਕਰਬਿੰਗ ਤੇ ਕਲੀਨਿੰਗ ਤੋਂ ਕਲੀਨ ਅਪ ਤੋਂ ਬਾਅਦ ਆਪਣਾ ਫੇਸ ਦਾ। ਤੇ ਹੁਣ ਆਪਾਂ ਪੈਕ ਲਗਾ ਲਾਂਗੇ, ਠੀਕ ਹੈ ਨਾ, ਚੰਗੀ ਤਰ੍ਹਾਂ। ਪੈਕ ਤਾਂ ਸਾਰੀਆਂ ਭੈਣਾਂ ਨੂੰ ਪਤਾ ਹੀ ਆ ਵੀ ਕਿਵੇਂ ਦਾ ਬਣਾਉਣਾ ਹੁੰਦਾ। ਤੇ ਲਓ ਜੀ, ਆਪਣਾ ਪੈਕ ਜਿਹੜਾ ਬਣ ਗਿਆ, ਹੁਣ ਆਪਾਂ ਇਹਨੂੰ ਫੇਸ ਤੇ ਲਗਾਉਣਾ। ਤੁਹਾਨੂੰ ਪਤਾ ਵੀ ਜਿਹੜਾ ਵੇਸਣ ਆ ਉਹ ਕਲੀਨਿੰਗ ਦਾ ਕੰਮ ਕਰਦਾ, ਆਪਣੇ ਫੇਸ ਦਾ ਜਿਹੜਾ ਗਲੋ ਵੀ ਲਿਆਉਂਦਾ ਤੇ ਆਪਣੇ ਫੇਸ ਦੀ ਜਿਹੜੀ ਡਸਟ ਆ ਉਹ ਵੀ ਕਲੀਨ ਕਰ ਦਿੰਦਾ, ਠੀਕ ਆ, ਤੇ ਨਿਖਾਰ ਆ ਜਾਂਦਾ। ਤੇ ਜਿਹੜਾ ਵਿੱਚ ਆਪਾਂ ਗ੍ਰੈਸਲੀਨ ਪਾਈ ਆ, ਇਹ ਸਕਿਨ ਨੂੰ ਡਰਾਈ ਹੋਣ ਤੋਂ ਬਚਾਉਂਦੀ ਹੈ, ਸਕਿਨ ਡਰਾਈ ਨਹੀਂ ਹੁੰਦੀ, ਮੋਇਸਚਰਾਈਜ਼ ਰੱਖਦੀ ਹੈ, ਇਹਨੂੰ ਲੌਕ ਕਰਦੀ ਆ, ਠੀਕ ਆ। ਤੇ ਜਿਹੜਾ ਆਪਾਂ ਆਲੂ ਦਾ ਪਾਇਆ ਪੋਟੈਟੋ ਜੂਸ, ਉਹ ਮਤਲਬ ਬਲੀਚ ਦਾ ਇੱਕ ਕੰਮ ਕਰਦਾ ਤੇ ਟੈਨਿੰਗ ਵੀ ਰਿਮੂਵ ਕਰਦਾ ਸਕਿਨ ਨੂੰ, ਤੇ ਵਾਈਟ ਵੀ, ਸਕਿਨ ਦੀ ਵਾਈਟਨਿੰਗ ਵੀ ਵਾਪਸ ਲੈ ਕੇ ਆਉਂਦਾ, ਠੀਕ ਆ। ਤੋ ਇੱਕ ਬਲੀਚ ਦਾ ਕੰਮ ਬਹੁਤ ਵਧੀਆ ਬਲੀਚ ਆ ਇਹ ਜਿਹੜਾ ਪੋਟੈਟੋ ਜੂਸ ਆ, ਠੀਕ ਆ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਲਗਾ ਲੈਣਾ ਸਾਰੇ ਨੂੰ ਪੈਕ ਨੂੰ ਫੇਸ ਤੇ ਪੂਰਾ।
ਵੈਸੇ ਤਾਂ ਆਪਣਾ ਸਾਰਾ ਲੱਗ ਜੂ, ਜੇ ਤੁਹਾਡਾ ਬਚ ਵੀ ਜਾਵੇ, ਜੇ ਤੁਹਾਡਾ ਅੱਧਾ ਸੁੱਕ ਜੇ ਤੁਸੀਂ ਫਿਰ ਦੁਬਾਰਾ ਲਗਾ ਸਕਦੇ ਹੋ, ਠੀਕ ਆ। ਮੈਂ ਥੋੜ੍ਹਾ ਜਿਹਾ ਤਾਂ ਪਤਲਾ ਰੱਖਿਆ, ਫਿਰ ਨਾ ਇਹ ਉਤਾਰਨ ਵੇਲੇ ਨਾ ਸੌਖਾ ਰਹਿੰਦਾ, ਨਹੀਂ ਤਾਂ ਨਾ ਫਿਰ ਜਦੋਂ ਸੁਕਾ ਕੇ ਆਪਾਂ ਇਹਨੂੰ ਧੋਣਾ ਫੇਸ, ਫਿਰ ਐ ਮਤਲਬ ਹਾਰਡ ਨਹੀਂ ਹੁੰਦਾ ਜ਼ਿਆਦਾ ਆਪਣਾ ਫੇਸ ਜਿਹੜਾ, ਠੀਕ ਆ। ਜਿਵੇਂ ਜਿਵੇਂ ਸੁੱਕੂਗਾ ਆਪਣਾ ਫੇਸ ਆ ਜਿਹੜਾ ਥੋੜ੍ਹਾ ਜਿਹਾ ਆਕੜ ਜੂ, ਇਸ ਕਰਕੇ ਉਦੋਂ ਤੁਸੀਂ ਬੋਲਣਾ ਨਹੀਂ ਹੁੰਦਾ ਗਾ। ਤੇ ਜਦੋਂ ਸੁੱਕ ਗਿਆ ਬਸ ਆਪਾਂ ਇਹਨੂੰ ਧੋ ਕੇ ਫਿਰ ਤੁਹਾਨੂੰ ਦਿਖਾਵਾਂਗੇ ਆਪਾਂ ਰਿਜ਼ਲਟ। ਲਓ ਜੀ, ਹੁਣ ਆਪਾਂ ਕੋਈ ਮਸਾਜ ਨਹੀਂ ਕਰਨੀ। ਲਓ ਜੀ, ਹੁਣ ਆਪਾਂ ਸਾਰੇ ਪੈਕ ਲਗਾ ਲਿਆ। ਪੈਕ ਲਗਾਉਣ ਤੋਂ ਬਾਅਦ ਆਪਾਂ ਘੱਟ ਤੋਂ ਘੱਟ ਵੀਹ ਤੋਂ ਪੱਚੀ ਮਿੰਟ ਫੇਸ ਨੂੰ ਆਈਂ ਰੱਖਾਂਗੇ, ਠੀਕ ਆ। ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਲਓ ਜੀ, ਹੁਣ ਆਪਾਂ ਪੈਕ ਆ ਜਿਹੜਾ ਲਾਹ ਤਾ, ਦੇਖੋ ਤੁਸੀਂ ਰਿਜ਼ਲਟ ਦੇਖੋ। ਆਪਾਂ ਫੇਸ ਆ ਜਿਹੜਾ ਧੋ ਲਿਆ, ਠੀਕ ਆ। ਤਾਂ ਜ਼ਰੂਰ ਟਰਾਈ ਕਰਕੇ ਵੇਖਿਓ। ਉਮੀਦ ਕਰਦੀ ਹਾਂ ਵੀਡੀਓ ਵਧੀਆ ਲੱਗਦੀ ਹੁੰਦੀ ਹੈ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਠੀਕ ਆ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਜਦੋਂ ਆਪਾਂ ਸਕਿੱਪ ਕਰ ਦਿੰਦੇ ਹਾਂ ਫਿਰ ਤੁਸੀਂ ਕਮੈਂਟਾਂ 'ਚ ਪੁੱਛਦੇ ਹੋ ਵੀ ਆਹ ਕਿਵੇਂ ਕੀਤਾ ਸੀ, ਆਹ ਕਿਵੇਂ। ਆਪਾਂ ਸਾਰਾ ਕੁਛ ਵੀਡੀਓ ਦੇ ਵਿੱਚ ਹੀ ਮਤਲਬ ਦੱਸਿਆ ਹੁੰਦਾ, ਅਤੇ ਜਦੋਂ ਆਪਾਂ ਸਕਿੱਪ ਕਰਕੇ ਦੇਖਦੇ ਹਾਂ ਤਾਂ ਕੋਈ ਨਾ ਕੋਈ ਗੱਲ ਆ ਜਿਹੜੀ ਉਹ ਸਕਿੱਪ ਹੋ ਜਾਂਦੀ ਹੈ। ਅਤੇ ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਸਾਰੀ ਨੂੰ, ਠੀਕ ਆ। ਅਤੇ ਚਲੋ ਜੀ, ਠੀਕ ਆ, ਓਕੇ ਬਾਏ, ਮਿਲਦੇ ਹਾਂ ਕੱਲ੍ਹ ਨੂੰ ਕੁਛ ਨਵਾਂ ਲੈ ਕੇ।